ਅੱਜ ਕੱਲ੍ਹ ਦੇ ਸਮੇਂ ਵਿੱਚ ਜਿੰਨੇ ਵਿਆਹ ਹੋ ਰਹੇ ਨੇ, ਓਨੀਆਂ ਹੀ ਸੌਦੇਬਾਜ਼ੀਆਂ ਵੀ ਹੋ ਰਹੀਆਂ ਨੇ। ਵਿਆਹ ਨਾਲ ਸੰਬੰਧਿਤ ਅਨੇਕਾਂ ਹੀ ਧੋਖੇ ਧੜੀਆਂ ਦੀਆਂ ਖਬਰਾਂ ਰੋਜ਼ ਹੀ ਸੁਣਨ ਨੂੰ ਮਿਲਦੀਆਂ ਨੇ। ਫਿਰ ਵੀ ਲੋਕ ਵਿਆਹਾਂ ਸਮੇਂ ਬਹੁਤ ਸਾਰੀਆਂ ਚੀਜ਼ਾਂ ਲੁਕਾ ਜਾਂਦੇ ਨੇ ਤੇ ਗਾਂਹ ਵਾਲੇ ਵੀ ਅੱਖਾਂ ਮੀਚ ਕੇ ਯਕੀਨ ਕਰ ਲੈਂਦੇ ਨੇ, ਪਰ ਉਹ ਇਹ ਨਹੀਂ ਸੋਚਦੇ ਕਿ ਇੱਦਾਂ ਕਰਨ ਨਾਲ ਕਿਸੇ ਦੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਾਕੀ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਬਠਿੰਡੇ ਦੀ ਰਹਿਣ ਵਾਲੀ ਹਰਕਿਰਨ ਕੌਰ ਆਪਣੇ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਸੀ। ਉਸ ਦੀ ਉਮਰ 22 ਕੁ ਸਾਲ ਦੀ ਸੀ ਜਦੋਂ ਉਸਨੇ ਵਿਆਹ ਵਾਸਤੇ ਕਨੇਡਾ ਦੇ ਪੱਕੇ ਮੁੰਡੇ ਦਾ ਰਿਸ਼ਤਾ ਆਇਆ ਸੀ। ਪਰਿਵਾਰ ਵਾਲਿਆਂ ਨੇ ਸੋਚਿਆ ਕਿ ਸੌਖਾ ਤਰੀਕਾ ਹੈ, ਲੜਕੀ ਦਾ ਵਿਆਹ ਤਾਂ ਕਰਨਾ ਹੀ ਹੈ, ਫਿਰ ਕਿਉਂ ਨਾ ਕਨੇਡਾ ਦੇ ਪੱਕੇ ਮੁੰਡੇ ਨਾਲ ਕਰ ਦਿੱਤਾ ਜਾਵੇ। ਕੁੜੀ ਵੀ ਵਿਆਹੀ ਜਾਵੇਗੀ ਤੇ ਬਾਹਰ ਜਾਣ ਦਾ ਸੁਪਨਾ ਵੀ ਪੂਰਾ ਹੋ ਜਾਏਗਾ ਤੇ ਸਟੂਡੈਂਟਾਂ ਵਾਂਗ ਧੱਕੇ ਵੀ ਨਹੀਂ ਖਾਣੇ ਪੈਣਗੇ। ਸਟੂਡੈਂਟ ਵੀਜ਼ੇ ਦੇ ਚੱਕਰਾਂ ਵਿੱਚ ਪੈਣ ਨਾਲੋਂ ਪਰਿਵਾਰ ਵਾਲਿਆਂ ਨੇ ਇਸ ਰਿਸ਼ਤੇ ਨੂੰ ਹਾਂ ਕਰਨਾ ਚੰਗਾ ਸਮਝਿਆ। ਦੋਵੇਂ ਪਰਿਵਾਰ ਖੁਸ਼ ਸਨ ਕਿਉਂਕਿ ਮੁੰਡੇ ਵਾਲਿਆਂ ਨੂੰ ਸੋਹਣੀ ਸੁਨੱਖੀ ਕੁੜੀ ਮਿਲ ਰਹੀ ਸੀ, ਜੋ ਕਿ ਪੜ੍ਹੀ ਲਿਖੀ ਹੋਣ ਦੇ ਨਾਲ ਨਾਲ ਪੈਸੇ ਵਾਲੀ ਵੀ ਸੀ। ਕੁੜੀ ਦਾ ਪਰਿਵਾਰ ਸਰਦਾ ਪੁੱਜਦਾ ਸੀ ਤੇ ਚੰਗੀ ਜ਼ਮੀਨ ਜਾਇਦਾਦ ਵੀ ਸੀ। ਲੜਕੀ ਵਾਲਿਆਂ ਦੀਆਂ ਵੀ ਸਾਰੀਆਂ ਮੰਗਾਂ ਪੂਰੀਆਂ ਹੋ ਰਹੀਆਂ ਸੀ ਕਿਉਂਕਿ ਮੁੰਡਾ ਕਨੇਡਾ ਦਾ ਪੱਕਾ ਸੀ, ਆਪਣੇ ਕਾਰੋਬਾਰ ਵੀ ਸੀ, ਸੋਹਣਾ ਸੁਨੱਖਾ ਸੀ। ਹਾਂ, ਇਹ ਜ਼ਰੂਰ ਸੀ ਕਿ ਬਾਹਰ ਸੈਟਲ ਹੁੰਦਿਆਂ ਹੁੰਦਿਆਂ ਉਸ ਦੀ ਉਮਰ 32 ਤੋਂ ਟੱਪ ਗਈ ਸੀ, ਪਰ ਕਹਿੰਦੇ ਨੇ ਜਦੋਂ ਬਾਹਰ ਦਿਖਦਾ ਹੋਵੇ, ਡਾਲਰ ਦਿਖਦੇ ਹੋਣ, ਉਦੋਂ ਤਾਂ ਮੁੰਡੇ 'ਚ ਲੱਖ ਕਮੀਆਂ ਵੀ ਹੋਣ ਤਾਂ ਵੀ ਪੰਜਾਬੀ ਇਗਨੋਰ ਹੀ ਕਰ ਦਿੰਦੇ ਨੇ। ਇਸ ਲਈ ਉਸ ਦੀ ਵੀ ਉਮਰ ਇਗਨੋਰ ਕਰ ਦਿੱਤੀ ਗਈ। ਹੋਰ ਵੀ ਕਈ ਖਾਸ ਪੁੱਛਗਿੱਛ ਨਾ ਕੀਤੀ ਗਈ। ਕੁੜੀ ਵਾਲੇ ਤਾਂ ਕਨੇਡਾ ਦਾ ਨਾਂ ਸੁਣ ਕੇ ਹੀ ਡੁੱਲ੍ਹ ਗਏ ਸੀ। ਸੋ ਦੋਵੇਂ ਧਿਰਾਂ ਨੂੰ ਸਭ ਕੁਝ ਮਨਜ਼ੂਰ ਸੀ, ਪਰ ਮੁੰਡੇ ਵਾਲਿਆਂ ਨੇ ਇੱਕ ਸ਼ਰਤ ਰੱਖੀ ਕਿ ਅਸੀਂ ਵਿਆਹ ਛੇਤੀ ਕਰਨਾ ਹੈ ਕਿਉਂਕਿ 20 ਦਿਨਾਂ ਬਾਅਦ ਸਾਡੀ ਵਾਪਸੀ ਹੈ। ਕੁੜੀ ਵਾਲਿਆਂ ਨੇ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਉਹਨਾਂ ਨੇ ਬਸ ਇੰਨਾ ਪੁੱਛਿਆ ਕਿ ਵਿਆਹ ਤੋਂ ਬਾਅਦ ਕੁੜੀ ਦੇ ਪੇਪਰ ਕਦੋਂ ਕੁ ਤੱਕ ਲੱਗ ਜਾਣਗੇ ਤੇ ਕੁੜੀ ਕਦੋਂ ਤੱਕ ਬਾਹਰ ਚਲੀ ਜਾਏਗੀ। ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਕੋਈ ਗੱਲ ਨਹੀਂ, ਮੁੰਡੇ ਨੂੰ ਉੱਥੋਂ ਵਾਪਸ ਜਾ ਲੈਣ ਦਿਓ, ਕੁੜੀ ਦੇ ਪੇਪਰ ਜਲਦੀ ਲਗਵਾ ਦੇਵੇਗਾ। ਇਹ ਸਾਰੀਆਂ ਗੱਲਾਂ ਮੂੰਹ ਜ਼ਬਾਨੀ ਹੀ ਹੋ ਰਹੀਆਂ ਸੀ, ਕੋਈ ਵੀ ਲਿਖਤੀ ਨਹੀਂ ਕੀਤੀ ਗਈ। ਜੋ ਜੋ ਲੜਕੇ ਵਾਲੇ ਕਹੀ ਜਾ ਰਹੇ ਸੀ, ਕੁੜੀ ਵਾਲੇ ਸਾਰਾ ਕੁਝ ਸੱਚ ਮੰਨੀ ਜਾ ਰਹੇ ਸੀ।
ਇਸ ਤੋਂ ਬਾਅਦ ਵੀ ਮੁੰਡੇ ਵਾਲੇ ਜੋ ਜੋ ਕਹੀ ਗਏ, ਕੁੜੀ ਵਾਲੇ ਉਦਾਂ ਹੀ ਮੰਨੀ ਗਏ, ਪਰ ਜੋ ਉਹਨਾਂ ਨਾਲ ਵਿਆਹ ਵਾਲੇ ਦਿਨ ਹੋਇਆ, ਉਹ ਤਾਂ ਉਹਨਾਂ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਵਿਆਹ ਵਾਲੇ ਦਿਨ ਸਾਰਾ ਕੁਝ ਸੁੱਖੀ ਸਾਂਦੀ ਹੋ ਰਿਹਾ ਸੀ, ਲਾਵਾਂ ਵੀ ਹੋ ਗਈਆਂ ਤੇ ਸਟੇਜ ਤੇ ਸ਼ਗਨ ਪੈ ਰਿਹਾ ਸੀ। ਤੁਸੀਂ ਜਾਣਦੇ ਹੀ ਹੋ ਕਿ ਸ਼ਗਨ ਦੇ ਟਾਈਮ ਤੱਕ ਤਾਂ ਖਾਣ ਪੀਣ ਵਾਲੇ ਲੋਕ ਖਾ ਪੀ ਰਹੇ ਤੇ ਮਸਤ ਹੋ ਜਾਂਦੇ ਨੇ, ਤੇ ਇਸ ਵਿਆਹ ਵਿੱਚ ਵੀ ਇਸੇ ਤਰ੍ਹਾਂ ਹੋਇਆ। ਮੁੰਡੇ ਦੇ ਨਾਲ ਆਏ ਬਰਾਤੀ ਖਾਣ ਪੀਣ ਵਿੱਚ, ਦਾਰੂ ਪੀਣ ਵਿੱਚ ਮਸਤ ਸੀ ਤੇ ਲਾੜੇ ਦਾ ਛੋਟਾ ਭਰਾ ਆਪਣੇ ਵੱਡੇ ਭਰਾ ਨਾਲ ਕਿਸੇ ਗੱਲੋਂ ਈਰਖਾ ਕਰਦਾ ਸੀ ਤੇ ਦਾਰੂ ਪੀਣ ਤੋਂ ਬਾਅਦ ਉਹਦਾ ਗੁੱਸਾ ਬਾਹਰ ਆ ਗਿਆ। ਜਿਸ ਟੇਬਲ ਤੇ ਬੈਠ ਕੇ ਉਹ ਦਾਰੂ ਪੀ ਰਿਹਾ ਸੀ, ਉੱਥੇ ਨਾਲ ਹੀ ਕੁੜੀ ਦਾ ਭਰਾ ਖੜਾ ਸੀ, ਤਾਂ ਮੁੰਡੇ ਦੇ ਭਰਾ ਨੇ ਗਾਲ ਕੱਢ ਕੇ ਕਿਹਾ ਕਿ ਸਾਲੇ ਬੇਵਕੂਫ ਲੋਕਾਂ ਨੇ ਕਿ ਦੂਰੀ ਵਾਰ ਫਿਰ ਕੁੜੀ ਦੇ ਦਿੱਤੀ। ਲੜਕੀ ਦੇ ਭਰਾ ਨੇ ਸਾਰਾ ਕੁਝ ਸੁਣ ਲਿਆ ਤੇ ਵਾਪਸ ਉਸ ਟੇਬਲ ਦੇ ਕੋਲ ਆ ਕੇ ਮੁੰਡੇ ਦੇ ਛੋਟੇ ਭਰਾ ਨੂੰ ਗਲੋਂ ਫੜ ਲਿਆ ਤੇ ਪੁੱਛਿਆ ਕਿ ਤੂੰ ਕੀ ਬਕਵਾਸ ਕਰ ਰਿਹਾ ਹੈ? ਤਾਂ ਮੁੰਡੇ ਦਾ ਭਰਾ ਵੀ ਅੱਗੋਂ ਔਖਾ ਹੋ ਕੇ ਬੋਲਣ ਲੱਗਿਆ ਤੇ ਉਸਨੇ ਸਾਰਾ ਕੁਝ ਦੱਸ ਦਿੱਤਾ ਕਿ ਇਹ ਤਾਂ ਪਹਿਲਾਂ ਵੀ ਵਿਆਹਿਆ ਹੋਇਆ, ਇਸ ਦਾ ਬੱਚਾ ਹੈ ਤੇ ਦੂਰੀ ਵਾਰ ਉਹਨਾਂ ਤੁਹਾਡੀ ਕੁੜੀ ਨਾਲ ਵਿਆਹ ਕਰਵਾ ਲਿਆ। ਤੇ ਉਸ ਤੋਂ ਬਾਅਦ ਉਸਨੇ ਕੁੜੀ ਵਾਲਿਆਂ ਨੂੰ ਫਿਰ ਤੋਂ ਬੇਵਕੂਫ ਕਿਹਾ। ਮੁੰਡੇ ਦੇ ਭਰਾ ਨੇ ਖਾਧੀ ਪੀਤੀ ਵਿੱਚ ਸਾਰਾ ਕੁਝ ਦੱਸ ਦਿੱਤਾ ਸੀ, ਜਿਸ ਤੋਂ ਬਾਅਦ ਕੁੜੀ ਦੇ ਭਰਾ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਸਾਰਾ ਕੁਝ ਆਪਣੇ ਪਿਤਾ ਨੂੰ ਦੱਸਿਆ ਤੇ ਫਿਰ ਉਸਨੇ ਬਾਅਦ ਵਿੱਚ ਆਪਣੀ ਭੈਣ ਨੂੰ ਦੱਸ ਦਿੱਤਾ। ਕੁੜੀ ਉਸੇ ਸਟੇਜ ਤੇ ਖੜੀ ਹੋ ਗਈ ਤੇ ਉਹਨਾਂ ਮੁੰਡਿਆਂ ਨੂੰ ਸੱਚ ਪੁੱਛਿਆ। ਮੁੰਡੇ ਨੇ ਪਹਿਲਾਂ ਤਾਂ ਨਾ ਨੁੱਕਰ ਕੀਤੀ, ਪਰ ਜਦੋਂ ਕੁੜੀ ਦੇ ਭਰਾ ਨੇ ਮੁੰਡੇ ਤੇ ਛੋਟੇ ਭਰਾ ਨੂੰ ਫੜ ਕੇ ਉਹਨਾਂ ਦੇ ਅੱਗੇ ਕਰ ਦਿੱਤਾ ਤਾਂ ਉਹ ਮੰਨ ਗਿਆ ਕਿ ਮੈਂ ਵਿਆਹਿਆ ਹੋਇਆ ਹਾਂ, ਪਰ ਮੈਂ ਤੈਨੂੰ ਵੀ ਆਪਣੀ ਪਤਨੀ ਬਣਾ ਕੇ ਰੱਖਾਂਗਾ। ਇਹ ਸੁਣ ਕੇ ਹਰਕਿਰਨ ਕੌਰ ਗੁੱਸੇ ਨਾਲ ਭਰ ਗਈ ਤੇ ਉਸਨੇ ਲੜਕੇ ਦੇ ਸਟੇਜ ਤੇ ਹੀ ਥੱਪੜ ਜੜ ਦਿੱਤਾ ਤੇ ਹੱਥੋਂ ਪਾਈ ਕਰਨ ਲੱਗ ਪਏ, ਪਰ ਘਰਦਿਆਂ ਨੇ ਉਸ ਨੂੰ ਅਜਿਹਾ ਕਰਨ ਤੋਂ ਰੋਕਿਆ ਤੇ ਪੁਲਿਸ ਨੂੰ ਬੁਲਾ ਲਿਆ। ਲਾੜਾ ਅਸਲੀ ਗਲਤੀ ਤਾਂ ਪੁਲਿਸ ਦੇ ਆਉਣ ਤੋਂ ਬਾਅਦ ਹੀ ਮੰਨਿਆ। ਉਸਨੇ ਦੱਸਿਆ ਕਿ ਉਸਨੇ ਗੋਰੀ ਨਾਲ ਵਿਆਹ ਕਰਵਾਇਆ ਹੋਇਆ ਹੈ ਤੇ ਉਸ ਦਾ ਇੱਕ ਬੱਚਾ ਵੀ ਹੈ। ਹੁਣ ਗੋਰੀ ਤਾਂ ਇੰਡੀਆ ਆ ਕੇ ਮੇਰੇ ਮਾਂ-ਪਿਓ ਦੀ ਸੇਵਾ ਨਹੀਂ ਕਰ ਸਕਦੀ ਤੇ ਮੇਰੇ ਬਾਪ ਉਧਰ ਨਹੀਂ ਜਾਣਾ ਚਾਹੁੰਦੇ, ਤਾਂ ਮੈਂ ਸੋਚਿਆ ਕਿ ਮੈਂ ਇੱਧਰ ਵੀ ਇੱਕ ਵਿਆਹ ਕਰਵਾ ਲੈਣਾ। ਮੈਂ ਹਰਕਿਰਨ ਕੌਰ ਨੂੰ ਹੀ ਇੱਥੇ ਆਪਣੇ ਮਾਂ-ਬਾਪ ਕੋਲ ਛੱਡ ਦੇਣਾ ਸੀ, ਤੈਨੂੰ ਬਾਹਰ ਨਹੀਂ ਲੈ ਕੇ ਜਾਣਾ ਸੀ। ਬਾਕੀ ਇਹਨਾਂ ਕੋਲ ਜ਼ਮੀਨ ਜਾਇਦਾਦ ਵੀ ਚੰਗੀ ਹੈ, ਸੋ ਮੈਂ ਇਹਨਾਂ ਤੋਂ 35 ਲੱਖ ਰੁਪਏ ਵੀ ਲੈਣਾ ਸੀ ਤਾਂ ਕਿ ਕੈਨੇਡਾ ਵਿੱਚ ਮੈਂ ਆਪਣਾ ਬਿਜ਼ਨਸ ਦੇ ਵਿੱਚ ਪੈਸਾ ਲਗਾ ਸਕਾਂ। ਇਹ ਸੁਣ ਕੇ ਹਰਕਿਰਨ ਕੌਰ ਨੇ ਉਸ ਨੂੰ ਫਿਰ ਤੋਂ ਥੱਪੜ ਮਾਰਨੇ ਤੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਅਤੇ ਰੋਣ ਲੱਗ ਪਈ ਕਿ ਤੁਸੀਂ ਕੁੜੀਆਂ ਦੀ ਜ਼ਿੰਦਗੀ ਨੂੰ ਖੇਡ ਬਣਾ ਕੇ ਰੱਖਿਆ ਹੋਇਆ ਹੈ, ਪੈਸੇ ਦੇ ਲਾਲਚ ਲਈ ਤੁਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ। ਅੱਗੋਂ ਲਾੜੇ ਨੇ ਵੀ ਜਵਾਬ ਦਿੱਤਾ ਕਿ ਤੁਸੀਂ ਵੀ ਤਾਂ ਕੈਨੇਡਾ ਦੇ ਲਾਲਚ ਨੂੰ ਤੇ ਡਾਲਰਾਂ ਦੇ ਲਾਲਚ ਨੂੰ ਹੀ ਵਿਆਹ ਕੀਤਾ ਸੀ। ਇਹ ਗੱਲ ਸੁਣ ਕੇ ਦੋਵੇਂ ਧਿਰਾਂ ਨੇ ਹੀ ਨੀਵੀਂ ਪਾ ਲਈ ਤੇ ਰਿਸ਼ਤੇਦਾਰ ਵੀ ਗੱਲਾਂ ਕਰਨ ਲੱਗੇ ਕਿ ਗੱਲ ਤਾਂ ਸਹੀ ਹੈ, ਲਾਲਚ ਦੋਵਾਂ ਦੇ ਮਨ ਵਿੱਚ ਹੀ ਸੀ, ਪਰ ਮੁੰਡੇ ਵਾਲੇ ਦੀ ਗਲਤੀ ਕਾਨੂੰਨੀ ਤੌਰ ਤੇ ਵੀ ਗਲਤ ਸੀ। ਸੋ ਪੁਲਿਸ ਮੁੰਡੇ ਨੂੰ ਫੜ ਕੇ ਲੈ ਗਈ ਤੇ ਬਣਦੀ ਪੁਲਿਸ ਕਾਰਵਾਈ ਕੀਤੀ। ਇਸ ਘਟਨਾ ਤੋਂ ਬਾਅਦ ਵਿਆਹ ਵਿੱਚ ਆਏ ਹਰ ਕੋਈ ਬੰਦਾ ਹੈਰਾਨ ਸੀ ਤੇ ਆਪਸ ਵਿੱਚ ਚਰਚਾ ਕਰ ਰਿਹਾ ਸੀ ਕਿ ਭਾਵੇਂ ਕਿ ਮੁੰਡਾ 100% ਗਲਤ ਹੀ ਹੈ, ਪਰ ਕੁੜੀ ਵਾਲੇ ਵੀ ਲਾਲਚ 'ਚ ਅੰਨ੍ਹੇ ਹੋ ਚੁੱਕੇ ਸੀ। ਪਤਾ ਨਹੀਂ ਕਨੇਡਾ ਦਾ ਨਾਂ ਸੁਣ ਕੇ ਸਾਡੀਆਂ ਅੱਖਾਂ ਕਿਉਂ ਬੰਦ ਹੋ ਜਾਂਦੀਆਂ ਨੇ। ਜੇ ਅਸੀਂ ਇੰਡੀਆ 'ਚੋਂ ਹੀ ਰਿਸ਼ਤਾ ਕਰਨਾ ਹੋਵੇ ਤਾਂ ਅਸੀਂ 100 ਗੱਲਾਂ ਦੀ ਜਾਂਚ ਪੜਤਾਲ ਕਰਦੇ ਹਾਂ। ਉਸ ਮੁੰਡੇ ਦੇ ਪਿੰਡ ਸ਼ਹਿਰ ਜਾ ਕੇ ਆਪ ਦੇਖ ਕੇ ਆਉਂਦੇ ਹਾਂ, ਜਿੱਥੇ ਕੰਮ ਧੰਦਾ ਕਰਦਾ ਹੋਵੇ ਉੱਥੇ ਵੀ ਪੁੱਛ ਪੜਤਾਲ ਕਰਵਾਉਂਦੇ ਹਾਂ। ਉਸ ਦੀ ਬਹਿਣੀ ਉੱਠਣੀ, ਖਾਣ ਪੀਣ ਦੀਆਂ ਆਦਤਾਂ ਤੱਕ ਪਤਾ ਕਰਦੇ ਹਾਂ, ਪਰ ਕਨੇਡਾ ਵਾਲੇ ਤੋਂ ਅਸੀਂ ਕੁਝ ਵੀ ਨਹੀਂ ਪੁੱਛਦੇ, ਸਿਰਫ ਮੂੰਹ ਜ਼ਬਾਨੀ ਹੀ ਗੱਲ ਤੇ ਵਿਸ਼ਵਾਸ ਕਰ ਲੈਂਦੇ ਹਾਂ। ਜੇ ਕਿਸੇ ਨੇ ਕਹਿ ਦਿੱਤਾ ਕਿ ਮੈਂ PR ਹਾਂ ਤਾਂ ਅਸੀਂ ਮੰਨ ਲੈਂਦੇ ਹਾਂ, ਪਰ ਉਸ ਦਾ ਸਬੂਤ ਕਦੇ ਵੀ ਨਹੀਂ ਚੈੱਕ ਕਰਦੇ।
ਜੇ ਕਿਸੇ ਨੇ ਕਹਿ ਦਿੱਤਾ ਕਿ ਮੈਂ PR ਹਾਂ ਤਾਂ ਅਸੀਂ ਮੰਨ ਲੈਂਦੇ ਹਾਂ, ਪਰ ਉਸ ਦਾ ਸਬੂਤ ਕਦੇ ਵੀ ਚੈੱਕ ਨਹੀਂ ਕਰਦੇ, ਉਸ ਦਾ PR card ਕਦੇ ਵੀ ਨਹੀਂ ਦੇਖਦੇ। ਅੱਜ ਕੱਲ੍ਹ ਤਾਂ ਹਰ ਬੰਦੇ ਦਾ ਕੋਈ ਨਾ ਕੋਈ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਹੈ। ਆਪ ਨਹੀਂ ਜਾ ਸਕਦੇ ਤਾਂ ਅਸੀਂ ਉਸ ਤੋਂ ਤਾਂ ਪੁੱਛ ਪੜਤਾਲ ਕਰਵਾ ਸਕਦੇ ਹਾਂ, ਪਰ ਵਿਆਹ ਤੋਂ ਪਹਿਲਾਂ ਅਸੀਂ ਕੈਨੇਡਾ ਵਾਲੇ ਮੁੰਡੇ ਬਾਰੇ ਕੁਝ ਵੀ ਨਹੀਂ ਪੁੱਛਦੇ ਤੇ ਬਾਅਦ ਵਿੱਚ ਪਛਤਾਉਂਦੇ ਹਾਂ। ਸੋ ਕੋਸ਼ਿਸ਼ ਕਰੋ ਕਿ ਇੱਧਰਲੇ ਸੋਨੇ ਵਰਗੇ ਮੁੰਡਿਆਂ ਨੂੰ ਛੱਡ ਕੇ ਸਿਰਫ ਬਾਹਰਲੇ ਮੁੰਡਿਆਂ ਵੱਲ ਨਾ ਭੇਜੋ। ਸਾਡੇ ਇੱਧਰਲੇ ਮੁੰਡੇ ਵੀ ਇੱਕ ਤੋਂ ਇੱਕ ਵਧੀਆ ਹਨ ਤੇ ਵਧੀਆ ਪੈਸੇ ਕਮਾਉਣ ਵਾਲੇ ਹਨ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕਿਉਂਕਿ ਹੁਣ ਅਮਰੀਕਾ ਗਏ ਮੁੰਡੇ ਜਾਂ ਫਿਰ ਕੁੜੀਆਂ, ਪਰਿਵਾਰਾਂ ਦੇ ਪਰਿਵਾਰ ਟਰੰਪ ਨੇ ਵਾਪਸ ਭੇਜ ਦਿੱਤੇ। ਸੋ ਕੋਸ਼ਿਸ਼ ਕਰਿਆ ਕਰੋ ਕਿ ਇੱਧਰਲੇ ਪੰਜਾਬ ਦੇ ਵਿੱਚ ਰਹਿੰਦੇ ਹੀ ਮੁੰਡਿਆਂ ਨਾਲ ਆਪਣੀ ਕੁੜੀਆਂ ਦਾ ਵਿਆਹ ਕਰਵਾਓ, ਘੱਟੋ ਘੱਟ ਇੱਥੇ ਸੇਫਟੀ ਤਾਂ ਹੈ। ਸੋ ਸਾਧ ਸੰਗਤ ਜੀ, ਬਾਕੀ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।